ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਵਿੱਚ ਆਈ ਇੱਕ ਭਰਤੀ ਦੇ ਸੰਬੰਧ ਵਿੱਚ। ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਕੀ ਹੈ ਨੋਟੀਫਿਕੇਸ਼ਨ, ਕਿਹੜੇ ਡਿਪਾਰਟਮੈਂਟ ਵਿੱਚ ਆਈ ਹੈ ਭਰਤੀ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਕਿਵੇਂ ਅਪਲਾਈ ਕਰਨਾ ਹੈ, ਆਨਲਾਈਨ ਅਪਲਾਈ ਕਰਨਾ ਹੈ ਕਿ ਆਫਲਾਈਨ ਅਪਲਾਈ ਕਰਨਾ ਹੈ, ਸਿਲੈਕਸ਼ਨ ਪ੍ਰੋਸੈਸ ਕੀ ਰਹਿਣ ਵਾਲਾ ਹੈ, ਏਜ ਲਿਮਟ ਕਿੰਨੀ ਹੈ, ਫੀਸ ਕਿੰਨੀ ਹੈ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ, ਕਿਉਂਕਿ ਇਸ ਚੈਨਲ ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਪੰਜਾਬ ਮਹਿਲਾ ਅਤੇ ਬਾਲ ਵਿਕਾਸ ਭਰਤੀ 2025 ਦੇ ਵਿੱਚ ਪੰਜਾਬ ਦੇ ਵਿੱਚ ਇਹ ਨਵੀਂ ਭਰਤੀ ਆਈ ਹੈ, ਨਵੀਂ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਇਆ, ਇਸ ਦੇ ਸਬੰਧ ਵਿੱਚ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ ਹੈ। ਵੇਖਦੇ ਹਾਂ ਆਪਾਂ notification. Advertisement of the vacancy post. ਇਹ ਜਿਹੜਾ ਨੋਟਿਸ ਜਿਹੜਾ ਜਾਰੀ ਕੀਤਾ ਗਿਆ, Director of Social Society and Women and Child Development Punjab ਵੱਲੋਂ ਕੀਤਾ ਗਿਆ ਹੈ। ਤਾਂ ਇਸ ਦੀਆਂ ਜਿਹੜੀਆਂ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਦੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਟਾਰਟਿੰਗ ਡੇਟ ਦੀ। ਆਨਲਾਈਨ ਐਪਲੀਕੇਸ਼ਨ ਜਿਹੜੇ ਸਟਾਰਟ ਹੋ ਰਹੇ ਨੇ 29/3/2025 ਤੋਂ, 29 ਮਾਰਚ 2025 ਤੋਂ ਜਿਹੜੇ ਨੇ ਆਨਲਾਈਨ ਐਪਲੀਕੇਸ਼ਨ ਸਟਾਰਟ ਹੋ ਚੁੱਕੇ ਨੇ। ਤੇ ਲਾਸਟ ਡੇਟ ਦੀ ਗੱਲ ਕਰੀਏ ਤਾਂ ਇਸ ਦੀ ਲਾਸਟ ਡੇਟ 28/4/2025 ਜਿਹੜੀ ਲਾਸਟ ਡੇਟ ਰਹਿਣ ਵਾਲੀ ਹੈ। ਸਟਾਰਟਿੰਗ ਡੇਟ 29 ਮਾਰਚ ਤੋਂ ਸ਼ੁਰੂ ਹੋ ਚੁੱਕੇ ਨੇ ਤੇ 28 ਮਾਰਚ ਅਪ੍ਰੈਲ ਤੱਕ ਜਿਹੜੇ ਆਪਾਂ ਅਪਲਾਈ ਕਰ ਸਕਦੇ ਹਾਂ। 28/4, ਇੱਕ ਮਹੀਨਾ ਤੁਹਾਡੇ ਕੋਲ ਅਪਲਾਈ ਕਰਨ ਦਾ ਲਗਭਗ ਹੈ। ਤਾਂ ਜੇ ਪੋਸਟਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 88 ਪੋਸਟਾਂ ਲਈ ਜਿਹੜਾ ਇਹ ਨੋਟਿਸ ਜਾਰੀ ਕੀਤਾ ਗਿਆ, ਨੋਟਿਸ, ਪਬਲਿਕ ਨੋਟਿਸ ਜਾਰੀ ਕੀਤਾ ਗਿਆ, ਐਡਵਰਟਾਈਜ਼ਮੈਂਟ ਜਿਹੜੀ ਹੈ ਜਾਰੀ ਕੀਤੀ ਗਈ ਹੈ। ਤਾਂ ਇਹ ਹਰੇਕ ਡਿਸਟ੍ਰਿਕਟ ਲੈਵਲ ਦੀਆਂ ਪੋਸਟਾਂ ਨੇ। ਤਾਂ ਕਿੱਥੇ ਕਿੱਥੇ ਐਲੀਜੀਬਿਲਟੀ ਜਿਹੜੇ ਨੇ ਇਹਦੇ 'ਚ, ਜਿਹੜੇ ਜਿਹੜੇ ਕੈਂਡੀਡੇਟ ਐਲੀਜੀਬਲ ਨੇ, ਉਹ ਅਪਲਾਈ ਕਰ ਸਕਦੇ ਨੇ। ਤਾਂ ਪੋਸਟਾਂ ਜਿਹੜੀਆਂ ਟੋਟਲ ਪੋਸਟ ਦੀ ਗੱਲ ਕਰੀਏ ਤਾਂ 88 ਪੋਸਟਾਂ ਨੇ। ਤਾਂ ਅਲੱਗ-ਅਲੱਗ ਪ੍ਰਕਾਰ ਦੀਆਂ ਪੋਸਟਾਂ ਨੇ, ਜਿਵੇਂ ਪ੍ਰੋਗਰਾਮਰ ਮੈਨੇਜਰ ਦੀ ਪੋਸਟ ਹੈ, ਇਹ ਲੋਕੇਸ਼ਨ ਤੁਹਾਡੇ ਕੋਲ ਦਿੱਤੀ ਹੋਈ ਹੈ, ਜਿਵੇਂ ਇਹ ਚੰਡੀਗੜ੍ਹ ਦੀ ਪੋਸਟ ਹੈ। ਤੇ ਪੇ ਸਕੇਲ ਦੀ ਗੱਲ ਕਰੀਏ ਤਾਂ 46,000 ਰੁਪਏ, 46,340 ਰੁਪਏ ਪੇ ਰਹਿਣ ਵਾਲੀ। ਪ੍ਰੋਗਰਾਮਰ ਜਿਹੜਾ SARA ਵਿੱਚ, ਇਹ ਵੀ ਚੰਡੀਗੜ੍ਹ ਦੀ ਪੋਸਟ ਹੈ। ਇਸੇ ਤਰ੍ਹਾਂ ਪ੍ਰੋਗਰਾਮਰ ਆਫ IEC। ਤੋ ਇਹਦੇ ਵਿੱਚ ਤੁਹਾਡੇ ਕੋਲ ਇਹ ਵੀ ਚੰਡੀਗੜ੍ਹ ਦੀ ਪੋਸਟ ਹੈ। ਇਸ ਤਰ੍ਹਾਂ ਅਲੱਗ-ਅਲੱਗ ਦੀਆਂ ਹੈਲਪਰ ਦੀ ਪੋਸਟ ਹੈ, ਹੈਲਪਲਾਈਨ ਅਤੇ ਇਸ ਤਰ੍ਹਾਂ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਅਫੀਸਰ ਦੀਆਂ ਪੋਸਟਾਂ ਨੇ। ਤਾਂ ਇਹ ਤੁਹਾਡੇ ਕੋਲ ਤੁਸੀਂ ਦੇਖ ਸਕਦੇ ਜੇ ਅਲੱਗ-ਅਲੱਗ ਦੀਆਂ ਪੋਸਟਾਂ ਨੇ। ਲਗਭਗ ਇਹ ਤੁਹਾਡੇ 15 ਪ੍ਰਕਾਰ ਦੀਆਂ ਪੋਸਟਾਂ ਨੇ। ਤਾਂ ਇਹ ਟੋਟਲ ਪੋਸਟਾਂ ਜਿਹੜੀਆਂ ਨੇ ਉਹ 88 ਨੇ ਅਤੇ ਪੇ ਸਕੇਲ ਵੀ ਅਲੱਗ-ਅਲੱਗ ਤੁਹਾਡੇ ਕੋਲ ਸਾਹਮਣੇ ਦਿੱਤੀ ਹੋਈ। ਇਹ ਪੂਰਾ ਨੋਟੀਫਿਕੇਸ਼ਨ ਜਿਹੜਾ ਇਹ ਮੈਂ ਤੁਹਾਨੂੰ ਟੈਲੀਗ੍ਰਾਮ ਵਿੱਚ ਪਾ ਦਿਆਂਗਾ ਅਤੇ ਤੁਸੀਂ ਰੀਡ ਕਰ ਸਕਦੇ ਹੋ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਇਸ ਦੇ ਵਿੱਚ ਏਜ ਲਿਮਟ ਦੀ। ਜੇ ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ 18 ਸਾਲ ਤੋਂ ਲੈ ਕੇ 37 ਸਾਲ ਵਾਲਾ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਘੱਟੋ ਘੱਟ ਏਜ 18 ਸਾਲ ਅਤੇ ਵੱਧ ਤੋਂ ਵੱਧ 37 ਸਾਲ ਵਾਲਾ ਕੈਂਡੀਡੇਟ ਇਸ ਦੇ ਵਿੱਚ ਅਪਲਾਈ ਕਰ ਸਕਦਾ ਹੈ। ਇਸ ਤੋਂ ਇਲਾਵਾ ਜਿਹੜੇ ਰਿਜ਼ਰਵ ਕੈਟਾਗਰੀ ਹੈ, ਉਸ ਦੇ ਬਾਰੇ ਵਿੱਚ ਕੋਈ ਵੀ ਨੋਟੀਫਿਕੇਸ਼ਨ ਦੇ ਵਿੱਚ ਨਹੀਂ ਦੱਸਿਆ ਗਿਆ ਵੀ ਰਿਜ਼ਰਵੇਸ਼ਨ ਦੇ ਵਿੱਚ ਕੋਈ ਛੋਟ ਦਿੱਤੀ ਜਾਵੇਗੀ, ਰਿਲੈਕਸੇਸ਼ਨ ਦਿੱਤੀ ਜਾਵੇਗੀ ਜਾਂ ਨਹੀਂ ਦਿੱਤੀ ਜਾਵੇਗੀ। ਤਾਂ ਇਸ ਦੇ ਵਿੱਚ 18 ਤੋਂ 37 ਸਾਲ ਦਾ ਕੈਂਡੀਡੇਟ ਅਪਲਾਈ ਕਰ ਸਕਦਾ ਹੈ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਇਸ ਦੀ ਐਲੀਜੀਬਿਲਟੀ ਦੀ। ਪ੍ਰੋਗਰਾਮਰ ਮੈਨੇਜਰ ਜਿਹੜਾ SCPS ਦੀ ਜਿਹੜੀ ਇੱਕ ਪੋਸਟ ਹੈ ਚੰਡੀਗੜ੍ਹ ਦੇ ਵਿੱਚ, ਜਿਹੜੀ ਸੈਲਰੀ ਹੈਗੀ 46,340 ਰੁਪਏ ਰਹਿਣ ਵਾਲੀ ਪਰ ਮੰਥ। ਤਾਂ ਇਹਦੇ ਵਾਸਤੇ ਜੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਪੋਸਟ ਗ੍ਰੈਜੂਏਟ ਹੋਣਾ ਚਾਹੀਦਾ ਸੋਸ਼ਲ ਵਰਕਰ ਜਾਂ ਸੋਸ਼ਾਲੋਜੀ ਵਿੱਚ ਜਾਂ ਚਾਈਲਡ ਡਿਵੈਲਪਮੈਂਟ ਜਾਂ ਹਿਊਮਨ ਰਾਈਟ, ਪਬਲਿਕ ਐਡਮਿਨਿਸਟ੍ਰੇਟਰ। ਤਾਂ ਇਹ ਤੁਹਾਡੇ ਕੋਲ ਦਿੱਤਾ, ਇਹਦੇ ਵਿੱਚ ਤੁਸੀਂ ਘੱਟੋ ਘੱਟ ਜਿਹੜਾ 60% ਨਾਲ ਪਾਸ ਹੋਣਾ ਚਾਹੀਦਾ, 3 ਸਾਲ ਦਾ ਐਕਸਪੀਰੀਅੰਸ ਅਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਨੌਲੇਜ ਹੋਣੀ ਚਾਹੀਦੀ ਹੈ ਜਾਂ ਕੰਪਿਊਟਰ ਦੀ ਨੌਲੇਜ, MS word ਦੀ ਜਿਹੜੀ ਨੌਲੇਜ ਹੋਣੀ ਚਾਹੀਦੀ ਹੈ ਅਤੇ 10ਵੀਂ ਲੈਵਲ ਤੱਕ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਹੈ ਇਹਦੇ ਵਾਸਤੇ ਹੈ। ਅੱਗੇ ਮੈਨੇਜਰ ਹੈ, ਇਹ ਵੀ ਇੱਕ ਪੋਸਟ ਹੈ ਜਿਸਦੀ ਇਹ ਆਪਣੇ ਕੋਲ ਚੰਡੀਗੜ੍ਹ ਲੋਕੇਸ਼ਨ ਹੈ, 46,340 ਅਤੇ ਸੇਮ ਹੀ ਇਸ ਦੀ ਜਿਹੜੀ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਹੈ। ਅਤੇ ਇਹਨਾਂ ਦੋਨਾਂ ਪੋਸਟਾਂ ਲਈ ਸੇਮ ਕੁਆਲੀਫਿਕੇਸ਼ਨ ਹੈ। ਪ੍ਰੋਗਰਾਮਰ ਆਫੀਸਰ ਦੀ ਚਾਹੀਦੀ ਹੈ, ਤਾਂ ਆਫਿਸ ਵਾਸਤੇ ਚਾਹੀਦਾ, ਇਹਦੇ ਵਾਸਤੇ ਇਹ ਵੀ ਲੋਕੇਸ਼ਨ ਜਿਹੜੀ ਚੰਡੀਗੜ੍ਹ ਦੀ ਹੈ। ਤਾਂ ਇਹਦੇ ਵਾਸਤੇ ਵੀ ਪੋਸਟ ਗ੍ਰੈਜੂਏਸ਼ਨ ਚਾਹੀਦੀ ਹੈ। ਤਾਂ MCA ਵਾਲਾ ਵੀ ਅਪਲਾਈ ਕਰ ਸਕਦਾ। 3 ਸਾਲ ਦਾ ਡਿਪਲੋਮਾ ਹੋਣਾ ਚਾਹੀਦਾ, 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤਾਂ ਉਸ ਤੋਂ ਅੱਗੇ ਆਪਾਂ ਗੱਲ ਕਰੀਏ, MS word ਇਹਦੇ ਵਿੱਚ ਵੀ ਚਾਹੀਦਾ ਆਪਾਂ ਨੂੰ ਅਤੇ ਪੰਜਾਬੀ 10ਵੀਂ ਲੈਵਲ ਤੱਕ ਪੜ੍ਹੀ ਹੋਣੀ ਚਾਹੀਦੀ ਹੈ। ਅੱਗੇ ਪ੍ਰੋਗਰਾਮਰ ਅਫੀਸਰ ਦੇ ਇਹ ਵੀ ਸੇਮ, ਇਹਦੇ ਵਿੱਚ ਵੀ ਹੋਣਾ ਚਾਹੀਦਾ। ਲਗਭਗ ਪੋਸਟ ਗ੍ਰੈਜੂਏਸ਼ਨ 'ਤੇ ਪੋਸਟਾਂ ਨੇ, ਕੁਛ BA level 'ਤੇ ਵੀ ਪੋਸਟਾਂ ਨੇ, ਗ੍ਰੈਜੂਏਸ਼ਨ ਲੈਵਲ 'ਤੇ, ਉਹ ਵੀ ਤੁਹਾਨੂੰ ਅੱਗੇ ਤੁਹਾਡੇ ਕੋਲ 6 ਨੰਬਰ 'ਤੇ ਇਹ 46,000 ਰੁਪਈਆ ਪੇ ਰਹਿਣ ਵਾਲੀ ਹੈ। ਤਾਂ ਪੂਰੀਆਂ ਪੋਸਟਾਂ ਜਿਹੜੀਆਂ ਤੁਸੀਂ ਰੀਡ ਕਰ ਲੈਣਾ। ਜੇ ਮੈਂ ਇੱਕ ਇੱਕ ਪੋਸਟ ਬਾਰੇ ਦੱਸਾਂਗਾ ਤਾਂ ਵੀਡੀਓ ਕਾਫੀ ਕਾਫੀ ਲੰਬੀ ਹੋ ਜਾਵੇਗੀ। ਇਸ ਲਈ ਤੁਸੀਂ ਦੇਖ ਸਕਦੇ ਪੋਸਟਾਂ ਦੀ ਗਿਣਤੀ ਵੀ ਦਿੱਤੀ ਹੋਈ ਹੈ ਅਤੇ ਨਾਲ ਇਹ ਤੁਹਾਡੇ ਕੋਲ ਪੇ ਸਕੇਲ ਅਤੇ ਉਸਦੀ ਕੁਆਲੀਫਿਕੇਸ਼ਨ। ਤੁਸੀਂ ਆਪਣੀ ਕੁਆਲੀਫਿਕੇਸ਼ਨ ਦੇ ਅਨੁਸਾਰ ਦੇਖ ਕੇ ਅਪਲਾਈ ਕਰ ਸਕਦੇ ਹੋ।
ਤਾਂ ਇਸ ਦੇ ਵਿੱਚ ਆਪਣੇ ਕੋਲ 15 ਤਰ੍ਹਾਂ ਦੀਆਂ ਪੋਸਟਾਂ ਨੇ। ਸਾਰੀਆਂ ਪੋਸਟਾਂ ਤੁਸੀਂ ਨੋਟੀਫਿਕੇਸ਼ਨ ਨੂੰ ਚੰਗੀ ਤਰ੍ਹਾਂ ਰੀਡ ਕਰ ਲੈਣਾ। ਮੈਂ ਟੈਲੀਗ੍ਰਾਮ 'ਤੇ ਨੋਟੀਫਿਕੇਸ਼ਨ ਤੁਸੀਂ ਪਾ ਦਿਆਂਗਾ ਅਤੇ ਤੁਹਾਨੂੰ ਵੈਬਸਾਈਟ ਵੀ ਦੱਸਾਂਗਾ ਕਿਹੜੀ ਵੈਬਸਾਈਟ 'ਤੇ ਤੁਸੀਂ ਇਹ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ। ਤਾਂ ਇਸ ਤੋਂ ਅੱਗੇ ਆਪਾਂ ਗੱਲ ਕਰੀਏ ਜੇ ਇਸ ਦੀ ਅਪਲਾਈ ਕਿਵੇਂ ਕਰਨਾ, ਤਾਂ ਇਹ ਇਸ ਦਾ ਜਿਹੜਾ ਅਪਲਾਈ ਕਰਨਾ ਹੈ, ਉਹ ਔਨਲਾਈਨ ਅਪਲਾਈ ਕਰਨਾ, ਜਿਸ ਦੀ ਤੁਸੀਂ ਵੈਬਸਾਈਟ ਦੇਖ ਸਕਦੇ ਹੋ sswed.punjab.gov.in 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਔਨਲਾਈਨ ਅਪਲਾਈ ਕਰਨਾ ਹੈ ਅਤੇ ਔਨਲਾਈਨ ਤੋਂ ਇਲਾਵਾ ਆਫਲਾਈਨ ਅਪਲਾਈ ਨਹੀਂ ਕਰ ਸਕਦੇ। ਤਾਂ ਇਸ ਦੇ ਵਿੱਚ ਤੁਸੀਂ ਧਿਆਨ ਨਾਲ ਸਾਰਾ ਫਾਰਮ ਨੂੰ ਭਰਨਾ ਹੈ। ਇਹ ਸਾਰੀ ਇੰਸਟਰਕਸ਼ਨ ਵੀ ਤੁਹਾਡੇ ਕੋਲ ਦਿੱਤੀਆਂ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਉਹ ਫੋਟੋ ਆਪਣੀ ਅਪਲੋਡ ਕਰਨੀ ਹੈ, ਰੀਸੈਂਟ ਜਿਹੜੀ ਤੁਹਾਡੀ ਫੋਟੋ ਹੈ ਉਹ ਅਪਲੋਡ ਕਰਨੀ ਹੈ। ਸਾਰੇ ਡਾਕੂਮੈਂਟ ਜਿਹੜੇ ਨੇ PDF ਬਣਾ ਕੇ ਅਪਲੋਡ ਕਰਨੇ ਨੇ। ਫਾਰਮ ਨੂੰ ਧਿਆਨ ਨਾਲ ਭਰਨਾ ਹੈ, ਬਾਅਦ ਵਿੱਚ ਕਰੈਕਸ਼ਨ ਨਹੀਂ ਕੀਤੀ ਜਾਵੇਗੀ। ਤਾਂ ਸਾਰੇ ਜਿਹੜੇ ਆਪਣੇ ਡਾਕੂਮੈਂਟ ਅਪਲੋਡ ਇਸ ਦੇ ਵਿੱਚ ਹੋਣਗੇ ਜੋ ਜੋ ਤੁਹਾਡੇ ਕੋਲ। ਤਾਂ ਇਸ ਦੇ ਵਿੱਚ ਅੱਗੇ ਜੇ ਆਪਾਂ ਗੱਲ ਕਰੀਏ ਸਿਲੈਕਸ਼ਨ ਪ੍ਰੋਸੈਸ ਦੀ, ਜੇ ਫੀਸ ਦੀ ਆਪਾਂ ਪਹਿਲਾਂ ਗੱਲ ਕਰਦੇ ਹਾਂ, ਤਾਂ ਇਸ ਅਪਲਾਈ ਦੀ ਕੋਈ ਵੀ ਫੀਸ ਨਹੀਂ ਹੈ, ਬਿਨਾਂ ਫੀਸ ਹੈ, ਬਿਲਕੁਲ ਫ੍ਰੀ ਹੈ। ਤਾਂ ਇੱਕ ਤੋਂ ਵੱਧ ਜਿਹੜੀ ਪੋਸਟਾਂ ਲਈ ਵੀ ਤੁਸੀਂ ਅਪਲਾਈ ਕਰ ਸਕਦੇ ਹੋ। ਜੇਕਰ ਤੁਸੀਂ ਇੱਕ ਤੋਂ ਵੱਧ ਅਪਲਾਈ ਕਰਨਾ ਚਾਹਦੇ ਹੋ ਤਾਂ ਇੱਕ ਤੋਂ ਵੱਧ ਪੋਸਟਾਂ ਲਈ ਵੀ ਅਪਲਾਈ ਕਰ ਸਕਦੇ ਹੋ। ਤਾਂ ਫੀਸ ਇਸ ਦੇ ਵਿੱਚ ਕੋਈ ਨਹੀਂ। ਜੇ ਅੱਗੇ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਕਰੀਏ, ਤਾਂ ਇਸ ਸਿਲੈਕਸ਼ਨ ਦੇ ਵਿੱਚ ਵੀ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਟੈਸਟ ਨਹੀਂ ਹੋਣਾ। ਤਾਂ ਇਸ ਦੇ ਵਿੱਚ ਟੈਸਟ ਨਹੀਂ ਹੋਣਾ, ਤੁਹਾਡੀ ਜਿਹੜੀ ਇਹ ਇੰਟਰਵਿਊ ਬੇਸ 'ਤੇ ਇਹ ਪੋਸਟਾਂ ਨੇ ਅਤੇ ਇੰਟਰਵਿਊ ਲਈ ਤੁਹਾਨੂੰ ਬੁਲਾਇਆ ਜਾਵੇਗਾ ਅਤੇ ਇੰਟਰਵਿਊ ਬੇਸ 'ਤੇ ਤੁਹਾਡੀ ਜਿਹੜੀ ਇਹ ਪੋਸਟ ਹੋਏਗੀ। ਤਾਂ ਇਹ ਅਲੱਗ-ਅਲੱਗ ਲੋਕੇਸ਼ਨ ਦਿੱਤੀ ਹੋਈ ਹੈ। ਤੁਸੀਂ ਪੂਰਾ ਜਿਹੜਾ ਇਹ ਮੈਂ ਤੁਹਾਨੂੰ ਟੈਲੀਗ੍ਰਾਮ ਦੇ ਵਿੱਚ ਲਿੰਕ ਦੇ ਦੇਵਾਂਗਾ, ਜਿਸ ਦੇ ਵਿੱਚ ਤੁਸੀਂ ਇਹ ਪੂਰਾ ਜਿਹੜਾ ਨੋਟੀਫਿਕੇਸ਼ਨ ਰੀਡ ਕਰ ਸਕਦੇ। ਇਸ ਤੋਂ ਇਲਾਵਾ ਤੁਸੀਂ ਇਸ ਵੈਬਸਾਈਟ 'ਤੇ ਜਾ ਕੇ ਇਹ ਨੋਟੀਫਿਕੇਸ਼ਨ ਨੂੰ ਜਿਹੜਾ ਡਾਊਨਲੋਡ ਕਰ ਸਕਦੇ ਹੋ। ਇੰਸਟਰਕਸ਼ਨ ਵਾਲਾ ਵੀ ਤੁਹਾਡੇ ਕੋਲ ਹੈਗਾ, ਸਾਰੇ ਤੁਹਾਡੇ ਕੋਲ ਫਾਰਮ ਉੱਥੇ ਵੈਬਸਾਈਟ 'ਤੇ ਪਏ ਨੇ, ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ। ਤਾਂ ਹੋਰ ਵੀ ਕੋਈ ਤੁਹਾਡੇ ਅਪਡੇਟ ਹੋਵੇ ਤਾਂ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਵੀ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਇਨਕੁਆਰੀ ਹੈ, ਕਿਸੇ ਤਰ੍ਹਾਂ ਦੀ ਡਾਊਟ ਹੈ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਇਸ ਚੈਨਲ 'ਤੇ ਭਰਤੀਆਂ ਨਾਲ ਸੰਬੰਧਿਤ ਹਰੇਕ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।